ਤੇਰੀ ਜਾਤ ਦੇ ਵੱਡੇ ਵਡੇਰਿਆਂ ਨੇ ਨੀ ਇਹਨਾਂ ਸ਼ੂਦਰਾਂ ਦਾ ਕੀ ਸਵਾਰ ਦਿੱਤਾ। ਤੇਰੀ ਜਾਤ ਦੇ ਵੱਡੇ ਵਡੇਰਿਆਂ ਨੇ ਇਹਨਾਂ ਸ਼ੂਦਰਾਂ ਦਾ ਕੀ ਸਵਾਰ ਦਿੱਤਾ। ਨੀ ਸ਼ੁੰਭਕ ਰਿਸ਼ੀ ਰੱਬ ਦੀ ਕਰੇ ਬੰਦਗੀ, ਤੇਰੇ ਰਾਮ ਨੇ ਸੀਸ ਉਤਾਰ ਦਿੱਤਾ। ਸ਼ੁੰਭਕ ਰਿਸ਼ੀ ਸੀ ਰੱਬ ਦੀ ਕਰੇ ਬੰਦਗੀ, ਨੀ ਤੇਰੇ ਰਾਮ ਨੇ ਸੀਸ ਉਤਾਰ ਦਿੱਤਾ। ਨੀ ਤੇਰੇ ਕ੍ਰਿਸ਼ਨ ਨੇ ਕੌਰਵਾਂ ਪਾਂਡਵਾਂ ਨੂੰ ਆਪਸ ਵਿੱਚ ਲੜਾ ਲੜਾ ਮਾਰ ਦਿੱਤਾ। ਤੇਰੇ ਕ੍ਰਿਸ਼ਨ ਨੇ ਕੌਰਵਾਂ ਪਾਂਡਵਾਂ ਨੂੰ ਆਪਸ ਵਿੱਚ ਲੜਾ ਲੜਾ ਮਾਰ ਦਿੱਤਾ। ਨੀ ਮੈਂ ਉਹਨਾਂ ਨੂੰ ਗੁਰੂ ਕਿੱਦਾਂ ਮੰਨਾਂ ਮਾਏ, ਜਿਨ੍ਹਾਂ ਨਾਰ ਨੂੰ ਜੂਹੇ ਵਿੱਚ ਮਾਰ ਦਿੱਤਾ। ਜਿਹੜੇ ਬੰਦੇ ਪੈਸੇ ਮੁੱਕ ਗਏ ਕਹਿੰਦੇ ਪਾਂਡਵਾਂ ਕੋ, ਕਹਿੰਦੇ ਪੈਸੇ ਮੁੱਕ ਗਏ, ਕੋਈ ਕਹਿੰਦਾ ਦ੍ਰੋਪਦੀ ਤਾਂ ਹੈਗੀ ਆ, ਲਾ ਲਓ ਦਾਅ ਤੇ। ਕਹਿੰਦੇ ਜਿਹੜੇ ਬੰਦੇ ਔਰਤ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਉਹ ਫਿਰ ਹੋਰ ਕਿਹਦੀ ਕਰਨਗੇ? ਦ੍ਰੋਪਦੀ ਮੌਕੇ ਦੀ ਪਟਰਾਣੀ ਸੀ, ਦ੍ਰੋਪਦੀ ਪਟਰਾਣੀ ਮੌਕੇ ਦੀ। ਜਿਹੜੇ ਬੰਦੇ ਪਟਰਾਣੀ ਨੂੰ ਫੜ ਕੇ ਵਾਲਾਂ ਤੋਂ ਘੜੀਸ ਕੇ ਮਹਿਲਾਂ ਵਿੱਚ ਨਗਨ ਕਰਨ ਦੀ ਕੋਸ਼ਿਸ਼ ਕਰਦੇ ਹੋਣ, ਤੁਸੀਂ ਆਪ ਅੰਦਾਜ਼ਾ ਲਾਓ ਕਿ ਉਹ ਕਿੰਨੀ ਕੁ ਕਰਤੂਤ ਦੇ ਮਾਲਕ ਹੋਣਗੇ, ਉਹ ਲੋਕ ਕਿੰਨੀ ਕੁ ਕਰਤੂਤ ਦੇ ਮਾਲਕ ਹੋਣਗੇ ਜਿਹੜੇ ਲੋਕੀ ਇਦਾਂ ਦੇ ਘਟੀਆ ਘਿਨਾਉਣੇ ਕੰਮ ਕਰਦੇ। ਕਹਿੰਦੇ ਦੁਰਯੋਧਨ ਨੇ ਦ੍ਰੋਪਦੀ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਘੜੀਸਿਆ ਤਾਂ ਦੂਜੇ ਨੰਬਰ ਤੇ ਜਿਹੜਾ ਰਾਵਣ ਸੀ ਨਾ, ਉਹਨੇ ਸੀਤਾ ਨੂੰ ਆਪਣੇ ਮਹਿਲਾਂ ਵਿੱਚ ਇਸ ਤਰ੍ਹਾਂ ਰੱਖਿਆ ਜਿੱਦਾਂ ਕਿਸੇ ਮਹਿਮਾਨਾਂ ਨੂੰ ਰੱਖੀਦਾ। ਕੋਈ ਬੰਦਾ ਕਿਸੇ ਮਹਿਮਾਨ ਨੂੰ ਰੱਖੇ ਨਾ ਆਪਣੇ ਘਰ, ਅਸੀਂ ਆਪਣੇ ਸਹੁਰੇ ਘਰ ਚੱਲ ਜੀਦਾ ਜਾਂ ਸਹੁਰਿਆਂ ਵਿੱਚੋਂ ਸਾਡੇ ਘਰ ਕੋਈ ਪ੍ਰਾਹੁਣਾ ਆ ਜਾਂਦਾ ਤਾਂ ਖੁਸ਼ੀ ਹੁੰਦੀ ਹੈ ਵੀ ਕਿੰਨੇ ਸਾਡੇ ਵਧੀਆ ਮਹਿਮਾਨ ਸਾਡੇ ਘਰ ਆਏ ਆ, ਅਸੀਂ ਉਹਨਾਂ ਨੂੰ ਕਿੱਦਾਂ ਪਿਆਰ ਕਰਦੇ ਹਾਂ। ਰਾਵਣ ਨੇ ਸੀਤਾ ਨੂੰ ਮਹਿਮਾਨਾਂ ਦੇ ਤੌਰ ਤੇ ਰੱਖਿਆ, ਜਦ ਕਿ ਸੀਤਾ ਰਾਵਣ ਨਾਲ ਰਜਾਮੰਦੀ ਨਾਲ ਗਈ ਸੀ, ਬਲਕਿ ਜਾ ਕੇ ਸੀਤਾ ਰਾਵਣ ਜਿਹੜਾ ਸੀਤਾ ਨੂੰ ਕੱਢ ਕੇ ਨਹੀਂ ਲੈ ਗਿਆ। ਇਹ ਲੋਕੀ ਹਰ ਸਾਲ ਕਹਿੰਦੇ ਆ ਕਿ ਰਾਵਣ ਭਾਈ ਸੀਤਾ ਨੂੰ ਚੱਕ ਕੇ ਲੈ ਗਿਆ। ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਨਾ, ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਨੇ, ਰਮਾਇਣ ਤਾਂ ਦੇਖੀ ਹੈ, ਇਹਨਾਂ ਦਾ ਦਿਮਾਗ ਤਾਂ ਪਹਿਲਾਂ ਹੀ ਪੰਡਤਾਂ ਨੇ ਬਦਲਿਆ ਹੈ, ਪਰ ਥੋੜਾ ਜਿਹਾ ਮੈਂ ਜੇ ਥੋੜਾ ਜਿਹਾ ਅਸਰ ਹੋ ਜਾਏ ਤਾਂ ਮੈਂ ਗੱਲ ਕਰਾਂ ਵੀ ਜਿਹੜਾ ਰਾਵਣ ਸੀ ਨਾ, ਜਦੋਂ ਸੀਤਾ ਦੇ ਪੇ ਨੇ ਸਵੰਬਰ ਰਚਾਇਆ, ਕੀ ਕਿਹਾ ਵੀ ਮੇਰੀ ਪੁੱਤਰੀ ਦਾ ਵਿਆਹ ਉਸ ਬੰਦੇ ਨਾਲ ਹੋਏਗਾ ਜਿਹੜਾ ਧਨੁਸ਼ ਨੂੰ ਚੱਕ ਕੇ ਤੋੜ ਦੇਗਾ। ਰਾਵਣ ਨੇ ਆਪਣੀ ਸਭਾ ਬੁਲਾ ਲਈ ਵੀ ਦੱਸੋ ਵੀ ਭਗਤੋ, ਜੋਤਸ਼ੀਓ, ਮੇਰੇ ਲੰਕਾ ਵਿੱਚ ਰਹਿਣ ਵਾਲਿਓ, ਵੀ ਮੈਂ ਧਨੁਸ਼ ਨੂੰ ਚੱਕ ਸਕਦਾ? ਜੋਤਸ਼ੀ ਕਹਿੰਦੇ ਤੂੰ ਇੱਕ ਵਾਰੀ ਚੱਕ ਸਕਦਾ, ਬਾਰ-ਬਾਰ ਨਹੀਂ। ਰਾਵਣ ਨੇ ਰਾਤ ਨੂੰ ਗਿਆ ਰਾਵਣ ਇਸ ਵੇਲੇ, ਉਹਨੂੰ ਪਹਿਲਾਂ ਜਾ ਕੇ ਧਨੁਸ਼ ਚੱਕ ਕੇ ਦੇਖਿਆ, ਕਹਿੰਦਾ ਲੈ ਵੀ ਹੁਣ ਮੈਂ ਚੱਕ ਲੂੰ ਸਵੇਰ ਨੂੰ। ਹੁਣ ਉਹ ਜਿਹੜਾ ਧਨੁਸ਼ ਸੀ ਉਹਨੂੰ ਸੀਤਾ ਚੱਕ ਲੈਂਦੀ ਸੀ। ਹੁਣ ਰਾਵਣ ਸਿਰਫ ਇੱਕ ਵਾਰੀ ਚੱਕ ਸਕਦਾ ਸੀ, ਉਹ ਤੇ ਵਾਰ-ਵਾਰ ਚੱਕ ਨਹੀਂ ਹੁੰਦਾ ਸੀ। ਸੀਤਾ ਜਦੋਂ ਝਾੜੂ ਬਹਾਰੂ ਕਰਦੀ ਸੀ, ਕਦੀ ਧੁਨਸ਼ ਚੱਕ ਕੇ ਇੱਧਰ ਰੱਖਦੀ ਸੀ ਤੇ ਕਦੀ ਇੱਧਰ ਰੱਖਦੀ ਸੀ। ਉਹ ਧਨੁਸ਼ ਰਾਵਣ ਤੇ ਚੱਕਿਆ ਨਹੀਂ ਜਾਂਦਾ, ਉਹਨੂੰ ਸੀਤਾ ਚੱਕ ਲੈਂਦੀ ਸੀ। ਤਾਂ ਫਿਰ ਰਾਵਣ ਨਾਲ ਸੀਤਾ ਤਕੜੀ ਹੋਈ ਭਾਈ।
ਤਕੜੀ ਹੋਈ ਨਾ ਫਿਰ ਭਾਈ ਰਾਵਣ ਉਹਨੂੰ ਚੱਕ ਕੇ ਕਿੱਦਾਂ ਲੈ ਗਿਆ? ਉਹ ਤਾਂ ਤਕੜੀ ਬਹੁਤ ਸੀ, ਬਲਵਾਨ ਬਹੁਤ ਸੀ। ਇਹਨਾਂ ਲੋਕਾਂ ਨੇ ਦੇਖੋ ਕਿੰਨਾ ਵਧੀਆ ਡਰਾਮਾ ਕੀਤਾ ਹਰ ਸਾਲ। ਪਿੰਡ ਵਿੱਚ ਕੋਈ ਮਾੜੀ ਮੋਟੀ ਕਿਸੇ ਨਾਲ ਗੱਲਬਾਤ ਹੋ ਜਾਏ ਨਾ, ਡੁੱਬ ਕੇ ਬੰਦਾ ਮਰ ਜਾਂਦਾ, ਇਹ ਹਰ ਸਾਲ ਸਟੇਜ ਲਾ ਕੇ ਕਹਿੰਦੇ ਦੇਖੋ ਸਾਡੀ ਮਾਂ ਨੂੰ ਰਾਵਣ ਕਿੱਦਾਂ ਚੱਕ ਕੇ ਲੈ ਗਿਆ। ਇਦਾਂ ਦੀਆਂ ਗੱਲਾਂ, ਇਦਾਂ ਦੀਆਂ ਗੱਲਾਂ ਲੋਕ ਕਰਦੇ ਆ। ਔਰ ਜਦ ਕਿ ਉਸ ਰਾਵਣ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਿਉਂ ਕੀਤੀ ਗਈ? ਕਿਉਂਕਿ ਰਾਵਣ ਤੁਹਾਡਾ ਬਜ਼ੁਰਗ ਸੀ, ਰਾਵਣ ਤੁਹਾਡੇ ਵਿੱਚੋਂ ਸੀ, ਉਹਦੀ ਇਸ ਕਰਕੇ ਬੇਇੱਜ਼ਤੀ ਕਰਦੇ ਆ। ਦੁਰਯੋਧਨ ਵਾਲਾਂ ਤੋਂ ਫੜ ਕੇ ਘੜੀਸਦਾ ਉਹਨੂੰ ਲਿਆਇਆ, ਉਹਦੀ ਕਿਉਂ ਨਹੀਂ ਬੇਇੱਜ਼ਤੀ ਕਰਦੇ? ਕਿਉਂਕਿ ਦੁਰਯੋਧਨ ਪੰਡਤਾਂ ਦਾ ਮੁੰਡਾ ਸੀ, ਉਹਦੀ ਇਸ ਕਰਕੇ ਬੇਇੱਜ਼ਤੀ ਨਹੀਂ ਕਰਦੇ। ਦੇਖੋ ਕਿੱਡਾ ਵੱਡਾ ਅਡੰਬਰ ਇਸ ਮੁਲਕ 'ਚ ਹੋ ਰਿਹਾ ਔਰ ਤੁਸੀਂ ਆਰਾਮ ਨਾਲ ਬੈਠੇ ਸੁਣੀ ਜਾਂਦੇ ਆ। ਆਹ ਦੀਵਾਲੀ ਦਾ ਤਿਉਹਾਰ ਆਉਂਦਾ, ਸਾਡੀਆਂ ਬੁੜੀਆਂ ਨੇ ਕਦੀ ਰਵਿਦਾਸ ਦੇ ਜਨਮ ਦਿਨ ਦੇ ਅੰਦਰ ਮਿੱਟੀ ਨਹੀਂ ਫੇਰੀ, ਤਾਂ ਦੀਵਾਲੀ ਨੂੰ ਮਿੱਟੀ ਫੇਰਦੀਆਂ, ਸਾਹ ਨਹੀਂ ਲੈਂਦੀਆਂ। ਜੇ ਦੀਵਾਲੀ ਮਨਾਉਂਦੇ ਆ, ਪਟਾਕੇ ਲੈ ਆਉਂਦੇ ਆ, ਕੋਈ ਸ਼ਰਾਬ ਪੀਣ ਵਾਲੇ ਸ਼ਰਾਬ ਲੈ ਆਉਂਦੇ ਆ, ਕਈ ਮੀਟ ਖਾਣ ਵਾਲੇ ਮੀਟ ਲੈ ਆਉਂਦੇ ਆ, ਤਾਂ ਫੇਰ ਕੀ ਹੁੰਦਾ? ਫਿਰ ਸਾਡੀਆਂ ਬੁੜੀਆਂ ਤਕਾਲਾਂ ਨੂੰ ਘਰਾਂ ਵਿੱਚ ਬੂਹੇ ਖੁੱਲੇ ਰੱਖਦੀਆਂ। ਕਾਹਦੇ ਰੱਖਦੀਆਂ? ਕਹਿੰਦੇ ਲక్ష్ਮੀ ਸਾਡੇ ਘਰ ਆਉਣੀ। 500 ਰੁਪਈਆ ਲਿਆ, ਪਟਾਕੇ ਜਿੱਥੋਂ ਲਏ ਉਹ ਵੀ ਦੁਕਾਨ ਪੰਡਤਾਂ ਦੀ, ਜਿੱਥੋਂ ਮਠਿਆਈ ਲਈ ਉਹ ਵੀ ਦੁਕਾਨ ਮਨੂਵਾਦੀਆਂ ਦੀ, ਜਿੱਥੋਂ ਸ਼ਰਾਬ ਲਈ ਉਹ ਵੀ ਠੇਕਾ ਮਨੂਵਾਦੀਆਂ ਦਾ। ਲక్ష్ਮੀ ਤਾਂ ਚੱਲ ਗਈ ਪੰਡਤਾਂ ਦੇ ਘਰ, ਤਾਂ ਬੁੜੀਆਂ ਸਾਡੀਆਂ ਲక్ష్ਮੀ ਘਰ ਭਾਲਦੀਆਂ। ਜਿਹੜਾ ਬੂਹੇ ਖੁੱਲੇ ਰੱਖੇ ਤਾਂ ਸਵੇਰ ਨੂੰ ਇੰਨੀ ਠੰਡ ਪਈ ਤਾਂ ਨਿਆਣੇ ਸਾਰੇ ਬਿਮਾਰ ਹੋ ਗਏ। ਸਵੇਰ ਨੂੰ ਡਾਕਟਰ ਰਹਿੰਦੀ ਖੁੰਦੀ ਮਾਇਆ ਲੈ ਗਿਆ। ਇਸ ਕਰਕੇ ਇਹ ਅੱਜ ਕੱਲ ਸਾਡੇ ਦੇਸ਼ ਅੰਦਰ ਅਡੰਬਰ ਹੈ। ਜਿਹੜਾ ਸੱਪ ਕੱਢਣਾ ਅੱਜ ਕੱਢ ਲਓ ਤੁਸੀਂ, 15 ਤਰੀਕ ਲੰਘੀ ਹੈ, ਉਦੋਂ ਸੱਪ ਕੱਢ ਲੈਂਦੇ, ਕੱਲੇ ਕੱਲੇ ਘਰ ਵਿੱਚ ਦੀਪਮਾਲਾ ਹੁੰਦੀ, ਸਾਨੂੰ ਪਤਾ ਲੱਗਦਾ ਕਿ ਸਾਡੇ ਗੁਰੂ ਦਾ ਜਨਮ ਦਿਨ ਹੈ। ਸਾਨੂੰ ਬੂਟਾ ਮੰਡੀ ਪ੍ਰੋਗਰਾਮ ਕਰਨ ਦਾ ਜਾਣ ਦਾ ਮੌਕਾ ਮਿਲਿਆ। ਬੂਟਾ ਮੰਡੀ ਇਹੋ ਜਿਹੀ ਧਰਤੀ ਬਣਾਈ ਸੀ ਕਿ ਥੱਲੇ ਰਾਤ ਨੂੰ ਕੀੜੀ ਤੁਰੀ ਜਾਂਦੀ ਵੀ ਦੀਦੀ, ਕੀੜੀ ਤੁਰੀ ਜਾਂਦੀ ਦਿਸਦੀ ਹੈ, ਔਰ ਇੰਨੀ ਰੋਸ਼ਨੀ ਹਰ ਇੱਕ ਇਨਸਾਨ ਨੇ ਕੀਤੀ। ਕੋਈ ਵੀ ਜਾਤ ਦਾ ਬੰਦਾ ਹੋਵੇ, ਹਰ ਇੱਕ ਦੇ ਘਰ ਵਿੱਚ ਲਾਈਟ ਸੀ ਉਦੋਂ, ਔਰ ਉਹ ਲੋਕ ਮੰਨਦੇ ਵੀ ਆ। ਸਾਨੂੰ ਵੀ ਇਦਾਂ ਮੰਨਣਾ ਚਾਹੀਦਾ। ਤਾਂ ਮੀਰਾ ਨੇ ਕਿਹਾ ਕਿ ਮੈਂ ਉਹਨਾਂ ਨੂੰ ਗੁਰੂ ਕਿੱਦਾਂ ਮੰਨਾਂ ਮਾਏ, ਜਿਨ੍ਹਾਂ ਨਾਰ ਨੂੰ ਜੂਹੇ ਵਿੱਚ ਦਿੱਤਾ। ਮਾਂ ਦੀ ਮਾਏ ਕਰਤੂਤ ਦੱਸਾਂ, ਜਿਹਨੇ ਧੀ ਦਾ ਹੀ ਪੱਲਾ ਉਤਾਰ ਦਿੱਤਾ। ਤੇਰਾ ਬ੍ਰਹਮਾ ਕਹਿੰਦਾ ਮੈਂ ਆਪਣੀ ਧੀ ਨਾਲ ਵਿਆਹ ਕਰਾਉਣਾ। ਦੱਸੋ, ਉਹਦੀ ਇੱਕ ਲੜਕੀ ਸੀ ਸਰਸਵਤੀ, ਕਹਿੰਦਾ ਮੈਂ ਤਾਂ ਵਿਆਹ ਹੀ ਆਪਣੀ ਲੜਕੀ ਨਾਲ ਕਰਾਉਣਾ, ਦੇ ਇਹਨੂੰ ਮੈਂ ਗੁਰੂ ਬਣਾ ਸਕਦੀ ਹਾਂ ਜਿਹੜਾ ਆਪਣੀ ਲੜਕੀ ਨਾਲ ਵਿਆਹ ਕਰਾਉਣ ਨੂੰ ਤਿਆਰ ਹੋ ਗਿਆ। ਫੇਰ ਮਾਈ, ਮਾਈ ਗੱਲ ਸੁਣ ਮੇਰੀ, ਮੇਰੇ ਗੁਰੂ ਰਵਿਦਾਸ ਨੂੰ ਆਪਣੇ ਨੀ ਕਿਹੜੇ ਮੂੰਹ ਨਾਲ ਆਖ ਚਮਾਰ ਦਿੱਤਾ। ਇੱਕ ਗੱਲ ਮੇਰੀ ਸੁਣ ਲਾ, ਤੇਰੇ ਮੈਂ ਦੇਵੀ ਦੇਵਤਿਆਂ ਦੀ ਕਰਤੂਤ ਦੱਸੀ ਆ। ਜੇ ਇਦਾਂ ਦੀ ਘਿਨਾਉਣੀ ਹਰਕਤ ਮੇਰੇ ਸਤਿਗੁਰਾਂ ਦੇ ਵਿੱਚ ਇੱਕ ਵੀ ਆ ਨਾ, ਇੱਕ ਵੀ ਰਵਿਦਾਸ ਵਿੱਚ ਤੈਨੂੰ ਦੀਂਹਦੀ ਏਦਾਂ ਦੀ ਹਰਕਤ, ਤਾਂ ਮੀਰਾ ਰਵਿਦਾਸ ਦੇ ਦੁਆਰੇ ਤੇ ਕਦੀ ਵੀ ਨਹੀਂ ਜਾਏਗੀ। ਤੂੰ ਇੱਕ ਵਾਰੀ ਕਹਿੰਦੀ ਆ, ਤੂੰ ਜ਼ਹਿਰੀ ਨਾਗਾਂ ਦੀ ਗੱਲ ਕਰਦੀ ਆ, ਤੂੰ ਜ਼ਹਿਰ ਬਣਾਉਣ ਦੀ ਗੱਲ ਕਰਦੀ ਆ, ਮੈਂ ਸਭ ਕੁਝ ਪੀਣ ਨੂੰ ਤਿਆਰ ਆ। ਇੱਕ ਵਾਰੀ ਕਹਿ ਦੇ ਕਿ ਰਵਿਦਾਸ ਇੱਥੋਂ ਗਲਤ ਆ, ਇੱਕ ਵਾਰੀ ਮਾਂ ਕਹਿ ਦੇ। ਪਰ ਮਾਂ ਕਹਿੰਦੀ ਕਿੱਦਾਂ ਰਵਿਦਾਸ ਗਲਤ ਨਹੀਂ ਸੀ।
ਸਤਿਗੁਰ ਸੱਚੇ ਸੀ। ਅਸੀਂ ਤਾਂ ਹੀ ਤਾਂ ਕਹਿੰਦੇ ਵੀ ਸਾਡਾ ਸਤਿਗੁਰ ਸੱਚਾ। ਕਹਿੰਦੀ, ਮਾਏ, ਮੇਰਾ ਗਲ ਕੱਟ ਦੇ, ਜ਼ਹਿਰ ਪਿਆ ਦੇ, ਪਰ ਮੈਂ ਤਾਂ ਉਹਨੂੰ ਪੂਜਣਾ। ਕਿਹਨੂੰ? ਇਸ ਚੀਜ਼ ਦੇ ਕਰਕੇ ਤੇਰਾ ਗਲ ਕੱਟ।